ਹਾਂਜੀ, ਹੋ ਗਿਆ ਤਿਆਰ?
ਬਸ ਹੋ ਗਿਆ ਕਿ ਤੁਸੀਂ ਖਾਣ ਵਾਲੇ ਬਣੋ। ਮੈਂ ਤੇ ਕਹਿਣ ਡਈ ਕਿ ਚਲੋ ਛੇਤੀ ਛੇਤੀ ਕੰਮ ਨਿਬੜ ਜੇ, ਤਾਂ ਕਰਕੇ ਕੜਾਹੀ ਦੇ ਵਿੱਚ ਪਾ ਲਈਆਂ ਈ।
ਅੱਛਾ, ਇੱਧਰ ਕੜਾਹੀ 'ਚ ਪਾਈਆਂ ਵਾ।
ਹਾਂ, ਇਧਰੋਂ ਕਰ ਕਰਕੇ ਤੇ ਨਾਲ ਉਧਰ ਦੀ ਉਧਰ ਤਵੇ ਤੇ ਰੱਖੀ ਜਾਣਗੀ।
ਵੀ ਠੀਕ ਆ।
ਤੁਸੀਂ ਗਰਮ ਗਰਮ ਖਾਈ ਜਾਓ ਨਾ ਫਟਾਫਟ, ਇਹਨਾਂ ਦਾ ਸੜੀਆਂ ਜਿਹੀਆਂ ਦਾ ਸਵਾਦ ਨਹੀਂ ਸਹੀ ਆਉਣਾ।
ਤੁਸੀਂ ਤਾਂ ਮੈਨੂੰ ਕੈਮਰਾ ਫੜਾਤਾ ਤੇ ਮੈਂ ਹੁਣ ਕਿੱਦਾਂ ਖਾਵਾਂ?
ਹੈਂ, ਕੈਮਰਾ ਹੋਰ ਕਿਸੇ ਨੂੰ ਫੜਾ ਦੇ ਜਿਹੜੇ ਖਾਣ ਡੇ ਆ।
ਕੋਈ ਨਹੀਂ, ਖਾ ਲੈਂਦੇ ਆ।
ਹੂੰ, ਦੀਦੀ ਨੂੰ ਫੜਾ ਦੇ।
ਕਿੱਦਾਂ ਦੀ ਬਣੀ?
ਜੰਨਤ।
ਸੱਚੀ?
ਬਹੁਤ ਸਵਾਦ ਆ।
ਉੱਦਾਂ ਦੀ ਕਿਤੇ ਭੈਣ ਦੀ ਸਾਈਡ ਲੈਣ ਡੇ ਵੀ ਹੁਣ ਕਹਿ
ਜੰਨਤ ਤਾਂ
ਨਹੀਂ, ਸਵਾਦ ਆ।
ਦਾ ਵਧੀਆ। ਹਾਂ, ਠੀਕ ਆ।
ਜੰਨਤ ਤਾਂ ਬਣਨੀ ਆ ਜੇ ਉਹ ਚਟਣੀ ਬਣੂਗੀ ਨਾਲ ਤੇ।
ਚਟਨੀ ਨਹੀਂ ਬਣਾਈ?
ਤੁਸੀਂ ਏਦਾਂ ਕਰਿਓ, ਮੈਂ ਹੁਣ ਚੱਲੀ ਆ ਚਟਣੀ ਬਣਾ ਕੇ।
ਹੂੰ। ਇਹ ਠੰਡੀਆਂ ਹੋ ਜਾਣੀਆਂ ਉਹਦੇ ਨਾਲ, ਹੁਣ ਨਾਲ ਨਾਲ ਚਾਹੀਦਾ।
ਮੇਰੇ ਕੋਲ ਹੁਣ ਟਾਈਮ ਹੈ ਨਹੀਂ ਤੇ ਮੈਂ ਕੀ ਕਰ ਸਕਦੀ। ਮੰਮੀ ਨੂੰ ਮਾਰਾਂ ਆਵਾਜ਼, ਦੋ ਮਿੰਟ ਦਾ ਕੰਮ ਆ।
ਮੰਮੀ,
ਚਲੋ।
ਹੂੰ। ਮੈਂ ਕਿਹਾ ਗੌਰਵ ਤੇਰੇ ਗੌਰਵ, ਸਹੀ ਗੱਲ ਆ, ਇਹ ਗਰਮ ਗਰਮ ਹੀ ਖਾਣ ਦਾ ਸਵਾਦ ਹੁੰਦਾ।
ਮਟੀਰੀਅਲ ਤੇ ਵਾਹ ਬਣਾ ਲਿਆ ਨਾ। ਹੂੰ।
ਹਾਂਜੀ।
ਉਹ ਮੂਲੀਆਂ ਕਰਦਾ।
ਇਹਨਾਂ ਬੱਚਿਆਂ ਨੂੰ ਬਣਾ ਦਿਓ, ਗਰਮ ਗਰਮ ਖਾ ਲੈਣਾ।
ਨਹੀਂ
ਹੂੰ।
ਨਾ ਨਾ ਤਾਂ ਰੋਟੀਆਂ ਨਹੀਂ ਪਕਾਉਣੀਆਂ ਪੈਣਗੀਆਂ ਚੱਲੋ।
ਨਹੀਂ, ਬਣਾਉਣੀ ਆ।
ਚੱਲੇ ਆ।
ਤੁਸੀਂ ਬੈਗ ਪਾਇਆ ਪਹਿਲਾਂ ਇਹ ਦੱਸੋ।
ਸਾਰੇ ਬਿਜੀ, ਸਾਰੇ ਬਿਜੀ।
ਮੈਂ ਭਰਾ ਉਧਰ ਟੀਮ ਸੱਦੀ ਆ ਵੀਡੀਓ ਵਾਲੀ ਤੇ ਵੀਡੀਓ ਬਣਨੀ ਆ, ਤੇ ਹੁਣ ਤੁਸੀਂ ਆਂਦੇ ਟਿੱਕੀਆਂ ਵੀ ਖਾ ਲੈ, ਸਾਰੇ ਪਾਸੇ ਧਿਆਨ ਆ, ਕੀ ਕਰਾਂ ਮੈਂ ਤੇ ਸੱਚੀ।
ਖਾ ਲਏ ਨਹੀਂ ਆਖਿਆ, ਖਵਾਲ ਦੇ ਆਖਿਆ ਵਾ।
ਵਾਲਦੇ ਆਖਿਆ
ਮੈਂ ਚੁੱਪ ਖਵਾ ਦੇ ਨਹੀਂ, ਖਾਣੀਆਂ ਵੀ
ਹਾਂ, ਖਾ ਲੈ ਖਾ ਲੈ ਨਹੀਂ ਅਸੀਂ ਆਨੇ ਹੁੰਦੇ।
ਆਹੋ।
ਆਇਆ ਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਦਵਿੰਦਰ ਦੀਦੀ ਹੁਣ ਨੂੰ ਟਿੱਕੀਆਂ ਦਿੱਤੀਆਂ ਬਣਾ ਕੇ ਖਵਾ ਤੇ ਹੁਣ ਵਾਪਸੀ ਹੋ ਗਈ ਪਿੰਡ ਦੀ। ਪਿੰਡ ਵਾਪਸ ਆਉਣ ਤੇ ਹੁਣ ਆਪਾਂ ਬਣਾ ਚੁੱਕੇ ਹਾਂ ਰੌ ਸ਼ੂਗਰ ਕੈਨ, ਜਿਹਨੂੰ ਆਪਾਂ ਬੜੇ ਦੇਸੀ ਢੰਗ ਦੇ ਨਾਲ ਤਿਆਰ ਕਰ ਰਹੇ ਹਾਂ। ਪਤੀਲਾ ਭਰਿਆ ਹੋਇਆ ਰੌ ਦਾ ਤੇ ਇਹਦੇ ਵਿੱਚ ਜਿਹੜੇ ਆ ਉਹ ਸੰਤਰੇ ਦਾ ਜੂਸ ਪਾਇਆ ਕੱਢ ਕੇ, ਬੀ ਰਹਿ ਗਏ ਇਹਦੇ ਉੱਪਰ ਉੱਪਰ ਛਾਨਣੀ ਦੇ ਵਿੱਚ ਆਪਾਂ ਮਿਕਸ ਕਰਕੇ ਪਾ ਲਿਆ ਸੀਗਾ। ਨਾਲ ਦੀ ਨਾਲ ਇਹਦੇ ਵਿੱਚ ਕਾਲੀ ਮਿਰਚ ਅਤੇ ਕਾਲਾ ਲੂਣ, ਅਦਰਕ ਸਦਰਕ ਜਿਹੜਾ ਆ ਉਹ ਗੰਨਿਆਂ ਦੇ ਨਾਲ ਹੀ ਪੀਸ ਲਿਆ ਸੀ ਅਤੇ ਰੋਹ ਹੋ ਗਈ ਹੈ ਤਿਆਰ। ਅਤੇ ਹੁਣ ਗਲਾਸਾਂ ਵਿੱਚ ਪਾ ਕੇ ਅਤੇ ਸਾਰੇ ਪਰਿਵਾਰ ਨੂੰ ਪਿਆਲੀ ਜਾਊਗੀ ਸ਼ੂਗਰ ਕੈਨ। ਬਾਕੀ ਪੰਜਾਬੀ ਵਿੱਚ ਤਾਂ ਰੋਹ ਹੀ ਚੱਲਦੀ ਆ ਅਤੇ ਰੋਹ ਜਿਹੜੀ ਬਹੁਤ ਹੀ ਸਵਾਦ ਬਣੀ ਆ, ਵਿੱਚ ਲੱਸੀ ਪਾਈ ਆ, ਸਵਾਦ ਤਾਂ ਕਰਕੇ ਜ਼ਿਆਦਾ ਆ। ਅਦਰਕ ਸਦਰਕ ਪਾ ਕੇ ਅਤੇ ਹੁਣ ਰੈਡੀ ਹੋ ਚੁੱਕੀ ਆ। ਸਾਰੇ ਪਰਿਵਾਰ ਨੂੰ ਹੁਣ ਆਪਾਂ ਕਰਾਂਗੇ ਸਰਵ। ਅਤੇ ਨਾਲ ਦੀ ਨਾਲ ਲਓ ਜੀ, ਮਿਕਸ ਪਰੌਂਠੇ ਦੀ ਹੋ ਚੁੱਕੀ ਹੈ ਤਿਆਰੀ। ਇਹਦੇ ਵਿੱਚ ਆਪਾਂ ਪੱਤਾ ਗੋਭੀ ਮਿਕਸ ਨਾਲ ਇਹਦੇ ਵਿੱਚ ਮਿਰਚ ਮਸਾਲੇ ਪਾ ਚੁੱਕੇ ਆ ਅਤੇ ਅਦਰਕ ਵਗੈਰਾ, ਮੇਥੀ, ਪਿਆਜ਼, ਗਾਜਰ, ਇਸ ਤਰ੍ਹਾਂ ਆਪਾਂ ਹੋਰ ਵੀ ਕਈ ਚੀਜ਼ਾਂ ਇਹਦੇ ਵਿੱਚ ਮਿਕਸ ਕਰਕੇ ਅਤੇ ਆਟੇ ਦੇ ਨਾਲ ਹੀ ਗੁੰਨ ਲੈਣੀਆਂ ਆ। ਗੁੰਨ ਕੇ ਅਤੇ ਆਟਾ ਕਰ ਲੈਂਦੇ ਹਾਂ ਤਿਆਰ। ਬੱਚੇ ਬੜੇ ਸ਼ੌਂਕ ਦੇ ਨਾਲ ਜਿਹੜੀ ਹੈ ਇਹ ਮਿਕਸ ਰੋਟੀ ਖਾ ਲੈਂਦੇ ਦਹੀਂ ਦੇ ਅਤੇ ਬੜਾ ਵਧੀਆ ਸਾਹ ਵੇਲਾ ਜਿਹੜਾ ਹੋ ਜਾਂਦਾ ਆ।
ਰੋਹ ਪੀਣ ਤੋਂ ਬਾਅਦ 'ਚ ਕਾਫੀ ਟਾਈਮ 'ਤੇ ਭੁੱਖ ਨਹੀਂ ਲੱਗੀ ਅਤੇ ਹੁਣ ਕਮ ਸੇ ਕਮ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਚੁੱਕਾ ਅਤੇ ਗਰਮ ਗਰਮ ਰੋਟੀ ਖਾਣਗੇ ਬੱਚੇ ਅਤੇ ਨਾਲ ਦੀ ਨਾਲ ਪੂਰਾ ਪਰਿਵਾਰ। ਜਦੋਂ ਸਵੇਰੇ ਸਬਜ਼ੀ ਨਾ ਹੋਵੇ ਤਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਸਾਹ ਵੇਲਾ ਵੀ ਬੜਾ ਵਧੀਆ ਲੱਗਦਾ ਆ। ਜਦੋਂ ਆਪਾਂ ਇੱਦਾਂ ਗਰਮ ਗਰਮ ਰੋਟੀ ਬਣਾਉਂਦੇ ਹਾਂ ਅਤੇ ਨਾਲ ਗੰਢਾ ਭੰਨ ਕੇ ਅਤੇ ਨਾਲ ਮੱਖਣੀ ਦਹੀਂ, ਵਾਹ ਜੀ ਵਾਹ, ਕਿਆ ਸਵਾਦ ਆਉਂਦਾ ਖਾਣ ਦਾ। ਰੋਟੀਆਂ ਜਿਹੜੀਆਂ ਥੋੜ੍ਹੀਆਂ ਟੇਢੀਆਂ ਮੇਢੀਆਂ ਜਿਹੀਆਂ ਬਣ ਡਈਆਂ ਕਿਉਂਕਿ ਆਟੇ ਨੂੰ ਰੈਸਟ ਨਹੀਂ ਦਵਾਈ ਅਤੇ ਜਿਹੜੀਆਂ ਇਹਦੇ ਵਿੱਚ ਸਬਜ਼ੀਆਂ ਪਾਈਆਂ ਕੱਟ ਕੇ ਉਹ ਵੀ ਥੋੜ੍ਹੀਆਂ ਮੋਟੀਆਂ ਸੀਗੀਆਂ, ਜ਼ਿਆਦਾ ਬਰੀਕ ਨਹੀਂ ਸੀ ਕੱਟੀਆਂ, ਪਰ ਇੱਦਾਂ ਦੀਆਂ ਵੀ ਖਾਣ ਨੂੰ ਸਵਾਦ ਲੱਗਦੀਆਂ। ਪਿਆਜ਼ ਵੀ ਥੋੜ੍ਹਾ ਮੋਟਾ ਮੋਟਾ ਕੱਟ ਕੇ ਪਾਇਆ ਇਹਦੇ ਵਿੱਚ। ਬਾਕੀ ਨਾਲ ਦੀ ਨਾਲ ਆਪਾਂ ਅੱਜ ਰੋਹ ਦੀ ਖੀਰ ਬਣਾ ਕੇ ਕਰਾਂਗੇ ਤਿਆਰ। ਖੀਰ ਬਣੂਗੀ ਅਤੇ ਰਾਤ ਜਦੋਂ ਠੰਡੀ ਹੋਊਗੀ ਉਸ ਤੋਂ ਬਾਅਦ 'ਚ ਉਹਨੂੰ ਸਵੇਰੇ ਦਹੀਂ ਦੇ ਨਾਲ ਖਾਣ ਦਾ ਵੱਖਰਾ ਆਨੰਦ ਆਉਂਦਾ ਆ। ਲਗਭਗ ਸਾਰੇ ਹੀ ਘਰਾਂ ਦੇ ਵਿੱਚ ਖੀਰ ਵੀ ਬਣਦੀ ਆ ਅਤੇ ਨਾਲ ਰੋਹ ਵੀ ਪੀਤੀ ਜਾਂਦੀ ਆ। ਸ਼ੁਰੂ ਤੋਂ ਬਣਦੀ ਪਰੰਪਰਾ ਚੱਲਦੀ ਆ ਰਹੀ ਹੈ। ਅਤੇ ਲਓ ਜੀ, ਪਰੌਂਠੇ ਹੋ ਚੁੱਕੇ ਆ ਤਿਆਰ ਅਤੇ ਪਰੌਂਠੇ ਇੰਨੇ ਕੁ ਵਧੀਆ ਬਣੇ ਆ ਕਿ ਇੰਨੇ ਨਰਮ ਆ, ਖਾਣ ਵਿੱਚ ਬੱਚਿਆਂ ਦਾ ਨਾ ਵੀ ਮਨ ਕਰੇ ਤੇ ਤਾਂ ਵੀ ਬਦੋ ਬਦੀ ਖਾ ਸਕਦੇ ਆ, ਜਿੰਨਾ ਇਹਨਾਂ ਦਾ ਸਵਾਦ ਆ। ਐਵੇਂ ਦਾ ਪਰੌਂਠਾ ਬਣਾਓ, ਟਰਾਈ ਕਰੋ ਅਤੇ ਬੱਚਿਆਂ ਨੂੰ ਖਵਾਓ, ਕਾਫੀ ਸਵਾਦ ਆ। ਤਾਂ ਸਾਰਾ ਕੁਛ ਕਰਨ ਤੋਂ ਬਾਅਦ 'ਚ ਹੁਣ ਕੁਝ ਗੈਸਟ ਆਏ ਨੇ ਅਤੇ ਹੁਣ ਘਰ ਆਏ ਮਹਿਮਾਨਾਂ ਦੀ ਆਗਤ ਭਗਤ ਵਾਸਤੇ ਜਿਹੜੀ ਤਿਆਰੀ ਹੋ ਚੁੱਕੀ ਆ ਅਤੇ ਆਪਣਾ ਜਿਹੜਾ ਦਿਨ ਆ ਪੂਰਾ ਨਿਕਲੂਗਾ ਸੇਵਾ ਸੰਭਾਲ ਕਰਦਿਆਂ। ਗਰਮ ਗਰਮ ਪਕੌੜੇ ਚੱਲਣਗੇ ਜੀ ਗੋਭੀ ਵਾਲੇ ਅਤੇ ਨਾਲ ਟਿੱਕੀਆਂ, ਬ੍ਰੈਡ ਵਾਲੇ ਪਕੌੜੇ। ਤਾਂ ਚਾਹ ਦਾ ਤਾਂ ਹੋ ਗਿਆ ਇੰਤਜ਼ਾਮ, ਬਾਕੀ ਦਾ ਟਾਈਮ ਵੇਖਦੇ ਹਾਂ ਹੁਣ ਕੀ ਤਿਆਰੀ ਹੁੰਦੀ ਆ। ਜਦੋਂ ਵੀ ਆਪਾਂ ਇਸ ਤਰੀਕੇ ਦੇ ਨਾਲ ਪਕੌੜੇ ਬਣਾਉਂਦੇ ਘਰੇ ਖਾਣ ਵਾਸਤੇ ਅਤੇ ਨਾਲ ਬਿੱਲੀ ਕਸ ਕਰਕੇ ਜਿਹੜੀ ਆ ਉਹ ਮੂਲੀ ਅਤੇ ਉਹਦੇ ਉੱਪਰ ਪੁਦੀਨਾ ਬਰੀਕ ਬਰੀਕ ਕੱਟ ਕੇ, ਧਨੀਆ ਵਗੈਰਾ, ਨਿੰਬੂ ਪਾ ਕੇ ਇਸ ਢੰਗ ਨਾਲ ਜਦੋਂ ਪਕੌੜੇ ਖਾਂਦੇ ਨੇ ਤਾਂ ਉਹ ਵੀ ਕਾਫੀ ਅਲੱਗ ਸਵਾਦ ਆਉਂਦਾ ਆ। ਜਦੋਂ ਵੀ ਆਪਾਂ ਘਰੇ ਇਸ ਤਰ੍ਹਾਂ ਪਕੌੜੇ ਬਣਾਉਣੇ ਹੁੰਦੇ ਆ ਤਾਂ ਪੁਦੀਨੇ ਦੀ ਚਟਣੀ ਨਾਲ ਜ਼ਰੂਰ ਬਣਾਉਣੀ ਚਾਹੀਦੀ ਆ। ਹਰਿਆ ਧਨੀਆ ਕੱਟ ਕੇ ਉਹਦੇ ਵਿੱਚ ਦੋ ਤਿੰਨ ਹਰੀਆਂ ਮਿਰਚਾਂ ਪਾ ਕੇ ਅਤੇ ਨਾਲ ਥੋੜ੍ਹਾ ਜਿਹਾ ਅਦਰਕ, ਉਹਦੇ ਵਿੱਚ ਦਹੀਂ ਮਿਕਸ ਕਰਕੇ, ਕਾਲਾ ਨਮਕ ਪਾ ਕੇ ਅਤੇ ਮਿਕਸੀ ਵਿੱਚ ਦੋ ਗੇੜਾ ਅਤੇ ਪਕੌੜਿਆਂ ਦਾ ਲਓ ਜੀ ਸਾਰੇ ਜਾਣੇ ਸਵਾਦ। ਧੰਨਵਾਦ।